ਸਿਰੇ ਦੇ ਬੇਲੇ ਤੇ ਬੇਵਕੂਫ ਨੇ ਪੰਜਾਬੀ ਲੋਕੀ। ਧਰਨੇ ਦਾ ਨਾਂ ਲਓ, ਮਿੰਟ 'ਚ ਹਾਜ਼ਰ ਹੋ ਜਾਂਦੇ ਨੇ। ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਇੰਨਾ ਏਕਾ। ਗੱਲ ਭਾਵੇਂ ਕਿਸਾਨ ਅੰਦੋਲਨ ਦੀ ਹੋਵੇ, ਗੱਲ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਹੋਵੇ। ਹੁਣ ਦੱਸੋ ਮੈਨੂੰ, ਪੰਜਾਬ ਯੂਨੀਵਰਸਿਟੀ ਵਾਲਾ ਕੋਈ ਮੁੱਦਾ ਬਣਿਆ? ਜੇ ਪੰਜਾਬ ਯੂਨੀਵਰਸਿਟੀ ਆ ਵੀ ਗਈ ਸੈਂਟਰ ਦੇ ਹੇਠ, ਫਿਰ ਕਿੱਡੀ ਗੱਲ ਹੋ ਜੂ, ਕਿੱਡਾ ਹੀ ਵੱਡਾ ਮੁੱਦਾ ਹੈ ਨਾ? ਜੇ ਤੁਸੀਂ ਵੀ ਇਦਾਂ ਸੋਚਦੇ ਹੋ ਤਾਂ ਅੱਗੇ ਮੇਰੀ ਗੱਲ ਜ਼ਰੂਰ ਸੁਣ ਕੇ ਜਾਇਓ। ਇਹ ਗੱਲ ਸਿਰਫ ਪੰਜਾਬ ਯੂਨੀਵਰਸਿਟੀ ਦੀ ਨਹੀਂ ਹੈ, ਇਹ ਪੰਜਾਬ ਦੇ ਇਤਿਹਾਸ ਦੀ ਗੱਲ ਹੈ। 1882 ਚ ਲਾਹੌਰ 'ਚ ਸਥਾਪਿਤ ਇਹ ਪੰਜਾਬ ਯੂਨੀਵਰਸਿਟੀ ਬਟਵਾਰੇ ਤੋਂ ਬਾਅਦ ਭਾਰਤ ਆ ਕੇ ਈਸਟ ਪੰਜਾਬ ਯੂਨੀਵਰਸਿਟੀ ਬਣ ਗਈ ਤੇ ਫਿਰ ਜਦੋਂ ਹਿਮਾਚਲ ਤੇ ਹਰਿਆਣਾ ਅੱਡ ਹੋ ਗਏ ਤਾਂ 66 ਵਿੱਚ ਆਉਂਦੇ ਆਉਂਦੇ ਅੱਜ ਦੀ ਪੰਜਾਬ ਯੂਨੀਵਰਸਿਟੀ ਬਣ ਗਈ, ਜਿਹਦੇ ਹੇਠ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ 200 ਕਾਲਜ ਨੇ। ਹੁਣ ਇਹਦੇ ਅੰਦਰ 1947 ਦੇ ਪੰਜਾਬ ਯੂਨੀਵਰਸਿਟੀ ਐਕਟ ਦੇ ਤਹਿਤ ਇੱਕ ਸੈਨੇਟ ਤੇ ਸਿੰਡੀਕੇਟ ਬਣਾਇਆ ਗਿਆ, ਜਿਹੜਾ ਇੱਥੇ ਡਿਸੀਜਨ ਲੈਂਦਾ ਸੀਗਾ। ਸੈਨੇਟ ਇੱਕ ਇਲੈਕਟਿਡ ਮੈਂਬਰਾਂ ਦੀ ਬਾਡੀ ਸੀਗੀ, ਜਿਹਦੇ ਵਿੱਚ 91 ਮੈਂਬਰ ਸੀਗੇ ਤੇ ਇਹਨਾਂ ਵਿੱਚੋਂ ਹੀ ਇੱਕ ਸਿੰਡੀਕੇਟ ਬਣਾਇਆ ਜਾਂਦਾ ਸੀਗਾ, ਜਿਹੜੇ ਇਹ ਲਏ ਗਏ ਡਿਸੀਜਨ ਨੂੰ ਐਗਜ਼ੀਕਿਊਟ ਕਰਦਾ ਸੀ। ਲੇਕਿਨ ਸੈਂਟਰ ਸਰਕਾਰ ਨੇ 28 ਅਕਤੂਬਰ ਨੂੰ ਇੱਕ ਨੋਟੀਫਿਕੇਸ਼ਨ ਕੱਢ ਕੇ ਸੈਨੇਟ ਨੂੰ ਪਹਿਲਾਂ ਕੀਤਾ ਭੰਗ, ਨਾਲ ਹੀ ਇਹਦੇ ਮੈਂਬਰ ਘਟਾ ਕੇ ਕਰ ਦਿੱਤੇ ਸਿਰਫ 31। ਉਹਨਾਂ ਵਿੱਚੋਂ 24 ਹੋਣਗੇ ਨੋਮੀਨੇਟਿਡ, ਯਾਨੀ ਕਿ ਇੰਨੇ ਸਾਲਾਂ ਤੋਂ ਚੱਲ ਰਿਹਾ ਜਿਹੜਾ ਲੋਕਤੰਤਰ ਸੀਗਾ, ਡੈਮੋਕ੍ਰੇਸੀ ਸੀਗੀ, ਉਹ ਹੋ ਜੂਗੀ ਖਤਮ ਤੇ ਇਹ ਤੇ ਹੋਊਗਾ ਹੁਣ ਤੋਂ ਸੈਂਟਰ ਦਾ ਰੂਲ। ਹੁਣ ਬਸ ਇਹਦੇ ਅਗੇਂਸਟ ਹੀ ਬੱਚੇ ਧਰਨਾ ਲਾ ਰਹੇ ਨੇ। ਇਹ ਨੋਟੀਫਿਕੇਸ਼ਨ ਤਾਂ ਵਾਪਸ ਲੈ ਲਿਆ ਸਰਕਾਰ ਨੇ, ਲੇਕਿਨ ਹਜੇ ਤੱਕ ਨਵੇਂ ਸੈਨੇਟ ਦੇ ਚੋਣਾਂ ਦੀ ਡੇਟ ਨਹੀਂ ਦਿੱਤੀ ਹੈ ਤੇ ਬੱਚੇ ਇਹੀ ਕਹਿ ਰਹੇ ਨੇ ਕਿ ਜਦੋਂ ਤੱਕ ਨਵੀਂ ਤਰੀਕ ਨਹੀਂ ਆਉਂਦੀ, ਇਹ ਅੰਦੋਲਨ ਜਾਰੀ ਰਹੂਗਾ। ਪੰਜਾਬ ਯੂਨੀਵਰਸਿਟੀ ਸਿਰਫ ਇੱਕ ਯੂਨੀਵਰਸਿਟੀ ਨਹੀਂ ਹੈ, ਇੱਕ ਭਾਵਨਾ ਹੈ ਹਰ ਇੱਕ ਪੰਜਾਬੀ ਦੇ ਲਈ, ਜੋ ਪੜ੍ਹਿਆ ਹੈ ਉਹਦੇ 'ਚ ਭਾਵੇਂ ਉਹ ਨਹੀਂ ਪੜ੍ਹਿਆ ਹੋਇਆ। ਜੇ ਤੁਸੀਂ ਸਹਿਮਤ ਹੋ ਮੇਰੀ ਇਸ ਗੱਲ ਦੇ ਨਾਲ ਤੇ ਇਸ ਵੀਡੀਓ ਨੂੰ ਆਪਣੀ ਸਟੋਰੀ